शुभम कोत्रा इसके लिंक में आया फेसबुक के माध्यम से कहने लगा कि मैं मेरे को यहाँ की इंडिया की लाइफ पसंद नहीं है तो यहाँ पर आया मेरे हम दोनों शादी करके और मुझे बना के मुझे तो साथ में ले सोलह तरीक को उसका व्रत होता है वहां पर अष्टमी का व्रत होता है इसको कहा कि अपने प्यार का वास्ता देके इसको शराब पिलाई शराब पिला के मेरे ही जो घर पे जो नीचे वाला पोर्शन है उसके रूम में ले गया और उसके साथ हाँ वहाँ पर इसने काम किया ਔਰੇ ਦੋਨੋਂ ਫੈਮਲੀਆਂ ਮੇਂ ਇੱਕ ਐਗਰੀਮੈਂਟ ਹੋਆ ਕਿ ਹਮ ਲੜਕੇ ਕੀ ਸ਼ਾਦੀ ਕਰ ਦੇਂਗੇ ਆਪਕੀ ਲੜਕੀ ਯੇ ਸਾਥ ਕਿ ਹਮੇ 50 ਲੱਖ ਰੁਪਏ ਔਰ ਓਡੀ ਗਾਡੀ ਚਾਹੀਏ ਅਗਰ ਤੁਮ ਦੇ ਸਕਤੇ ਹੋ ਤੋ ਫਿਰ ਠੀਕ ਹੈ ਅਗਰ ਨਹੀਂ ਦੇ ਸਕਤੇ ਤੋ ਕੋਈ ਬਾਨੀ ਹਮ ਸੋਚ ਵਿਚਾਰ ਕੇ ਹਮ ਸਭ ਬਤਾਏਂਗੇ ਜੋ ਵੀ ਹੈ ਇਹੀ ਮਾਮਲਾ ਹੈ ਲੁਧਿਆਣਾ ਦਾ ਜਿੱਥੇ 22 ਸਾਲ ਦੀ ਇੱਕ ਕੁੜੀ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਕੁੜੀ ਨੇ ਜਿਸ ਮੁੰਡੇ ਦੇ ਨਾਲ ਵਿਆਹ ਕਰਵਾਉਣਾ ਸੀ ਉਹ ਮੁੰਡਾ ਉਸ ਨੂੰ ਸੱਚੇ ਪਿਆਰ ਦਾ ਵਾਅਦਾ ਦੇ ਕੇ ਉਸਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਅਤੇ ਜਦ ਬਾਰੀ ਆਈ ਵਿਆਹ ਦੀ ਤਾਂ ਉਹ ਆਨਾਗਨੀ ਕਰਨ ਲੱਗ ਪਿਆ ਅਤੇ ਕੁੜੀ ਦੇ ਕੋਲੋਂ ਲੱਖਾਂ ਰੁਪਏ ਅਤੇ ਆਡੀ ਕਾਰ ਦੀ ਮੰਗ ਕਰਨ ਲੱਗਾ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਕੁੜੀ ਸ਼ੁਭਮ ਕੁਵਾਤਰਾ ਨਾਂ ਦੇ ਮੁੰਡੇ ਦੇ ਨਾਲ ਕੈਨੇਡਾ ਤੋਂ ਲੁਧਿਆਣਾ ਵਿਆਹ ਕਰਾਉਣ ਦੇ ਲਈ ਆਈ ਸੀ ਅਤੇ ਇਹ ਮੁੰਡਾ ਉਹਨਾਂ ਦੀ ਕੁੜੀ ਨੂੰ ਵਿਆਹ ਦਾ ਚਾਂਸਾ ਦੇ ਕੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਅਤੇ ਜਦੋਂ ਵਿਆਹ ਦੀ ਤਾਰੀਖ ਪੱਕੀ ਹੋ ਗਈ ਤਾਂ ਮੁੰਡੇ ਨੇ ਦਾਜ ਦੇ ਵਿੱਚ ਮੋਟੀ ਰਕਮ ਦੀ ਮੰਗ ਕੀਤੀ ਜਿਸ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਆ ਕੇ ਕੁੜੀ ਨੇ ਜਾਨ ਦੇਣ ਦੀ ਕੋਸ਼ਿਸ਼ ਕੀਤੀ ਮੇਰੀ ਬੇਟੀ 10 ਜਨਵਰੀ 2018 ਕੋ ਯਹਾਂ ਸੇ ਕੈਨੇਡਾ स्टडी करने के लिए कि मेरा बेटा भी साथ में गया था वहाँ स्टडी करते करते बहुत अच्छी स्टडी कर रही थी शुभम को अतरा इसके लिंक में आया फेसबुक के माध्यम से जब लिंक में आया तो ये कहने लगा कि मैं मेरे को यहाँ की इंडिया की लाइफ पसंद नहीं है तो यहाँ पर आया मेरे हम दोनों शादी करके और मुझे हाउस बना के मुझे तो साथ में ले जाना यहाँ पर इंडिया में आ चुकी थी बिना बताए सिर्फ इस लड़के के चक्कर में और ये लड़का खुद उसको लेने के लिए एयरपोर्ट पर गया था और उसने सोलह तरीक को उसका वर्त होता है वहां पर अष्टमी का वर्त होता है इसको कहा कि अपने प्यार का वास्ता देके इसको शराब पिलाई शराब पिला के मेरे ही जो घर पे जो नीचे वाला पोर्शन है उसके रूम में ले गया और उसके हाँ वहां पर इसने गलत काम किया जो भी करना था गलत काम किया मैं एक बाप हो, होने के कारण भी नहीं बोल ऐसी बात बोल नहीं पा रहा कि जो नहीं बोलनी बोल चाहिए वो भी मैं मीडिया के सामने मजबूर होकर बोल रहा हूँ मैं फिर हमारे दोनों फैमिलियों में एक एग्रीमेंट हुआ कि हम लड़के की शादी कर देंगे आपकी लड़की के साथ अगले दिन ही हमने टीआरपी में वहां पर इनकी फैमिली और हमारी फैमिली दोनों के बीच में रोका सेरामनी हुई है वहां पर सतारह तारीख को कि हमें पचास लाख रुपया और ओडी गाड़ी चाहिए अगर तुम दे सकते हो तो फिर ठीक है अगर नहीं दे सकते तो कोई बात नहीं हम सोच विचार के हम सब बताएंगे जो भी है लगा और सारा कुछ चलो होने लगा फिर पुलिस अफसर कभी हमें यहाँ बुला रहे हैं कभी वहां बुला रहे हैं और उसकी जो दरखास्त की कापियाँ ऐसे बांट रहे हैं ਜੈਸੇ ਪਤਾ ਨਹੀਂ ਕਿ ਕੋਈ ਪਰਚੇ ਵਾੜ ਰਹਾ ਹੁੰਦਾ ਕੋਈ ਆਪਣੀ ਐਡਵਰਟਾਈਜ਼ਮੈਂਟ ਕਰਨੇ ਲਈ ਚਾਹ ਡਿਪਰੈਸਡ ਹੋ ਗਈ ਮੈਂ ਘਰ ਸੇ ਬਾਹਰ ਥਾ ਤੋ ਮੂਜੇ ਮੇਰੀ ਵਾਈਫ ਦਾ ਫੋਨ ਆਇਆ ਤਗਰੀਬਨ 4 ਵਜੇ ਕਿ ਬੇਟੀ ਨੇ 20 ਗੋਲੀਆਂ ਇੱਕ ਹੀ ਵਾਰ ਖਾ ਲਈ ਔਰ ਉਸਕੇ ਹਾਲ ਮੇ ਸੂਸਾਈਡ ਨੋਟ ਹੈ ਔਰ ਉਹ ਰੋ ਰਹੀ ਹੈ ਉਹ ਉਧਰ ਡਾਕਟਰਾਂ ਦਾ ਕਹਿਣਾ ਹੈ ਕਿ ਹੁਣ ਕੁੜੀ ਦੀ ਹਾਲਤ ਕਾਫੀ ਠੀਕ ਹੈ ਕੱਲ ਰਾਤ ਨੂੰ ਦਾਖਲ ਹੋਈ ਹੈ ਉਹਨੇ ਹਿਸਟਰੀ ਦਿੱਤੀ ਹੈ ਕਿ ਕਿ ਉਹਨੇ ਗੋਲੀਆਂ ਖਾਦੀਆਂ ਨੇ ਕਿ ਜਿਹੜੀ ਨੀਂਦ ਵਾਲੀਆਂ ਦਵਾਈਆਂ ਹੁੰਦੀਆਂ ਹੈਗੀਆਂ ਉਹ ਗੋਲੀ ਖਾ ਕੇ ਫਿਰ ਉਹ ਬੇਸੁਰਤੀ ਦੀ ਹਾਲਤ ਵਿੱਚ ਆਈ ਸੀ ਕਿ ਉਦੋਂ ਬਾਅਦ ਉਹਦਾ ਟ੍ਰੀਟਮੈਂਟ ਹੋਇਆ ਹੈਗਾ ਆਈ ਸੀ ਯੂ ਚ ਉਹਨੂੰ ਦਾਖਲ ਕੀਤਾ ਗਿਆ ਹੈਗਾ ਦਵਾਈਆਂ ਦਾ ਐਂਟੀਟੋਡ ਦੇਣ ਤੋਂ ਬਾਅਦ ਉਹਦੀ ਹਾਲਤ ਹੁਣ ਸੁਧਰੀ ਹੈਗੀ ਹੁਣ ਉਹਦਾ ਹੋਸ਼ ਅੱਗੇ ਨਾਲੋਂ ਠੀਕ ਹੈਗਾ ਤੇ ਉਹਦੀ ਖਾਣਾ ਸ਼ੁਰੂ ਕਰ ਦਿੱਤੀ ਗਈ ਹੈ ਹਿਸਟਰੀ ਉਹਦੀ ਹੱਲੇ ਜੋ ਉਹਨੇ ਦੱਸਿਆ ਹੈਗਾ 10 ਤੋਂ 15 ਗੋਲੀਆਂ ਦੇ ਕਰੀਬ ਉਹਨੇ ਖਾਧੀਆਂ ਹੈਗੀਆਂ ਇਸ ਪੂਰੇ ਮਾਮਲੇ ਬਾਰੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਵੇਗੀ ਇੰਟੀਮੇਸ਼ਨ ਆਈ ਹੈ ਪੁਲਿਸ ਸਟੇਸ਼ਨ ਨੂੰ ਕਿ ਇੱਕ ਲੜਕੀ ਨੇ ਕੋਸ਼ਿਸ਼ ਕੀਤੀ ਹੈ ਸੁਸਾਈਡ ਦੀ ਤੇ ਕੱਲ ਗਏ ਸੀ ਵੀ ਸਟੇਟਮੈਂਟ ਲੈਣ ਪਰ ਸ਼ੀ ਵਾਸ ਅਨਫਿਟ ਹੁਣ ਸਾਡੀ ਜਿਹੜੀ ਲੇਡੀ ਸਬ-ਇੰਸਪੈਕਟਰ ਉੱਥੇ ਜਾਊਗੀ ਤੇ ਜੋ ਵੀ ਉਹ ਸਟੇਟਮੈਂਟ ਦੇਉਗੀ ਉਹਦੇ ਅਕੋਰਡਿੰਗ ਜਿਹੜੀ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਦੋਂ ਸਾਨੂੰ ਇਨਫਾਰਮੇਸ਼ਨ ਆਈ ਅਸੀਂ ਇਮੀਡੀਟ ਰੈਕਟ ਕੀਤਾ ਸੀਗਾ ਤੇ ਹੁਣ ਵੀ ਜੋ ਵੀ ਉਹ ਸਟੇਟਮੈਂਟ ਦੇਉਗੀ ਉਹਦੇ ਅਨਸਾਰ ਕਾਰਵਾਈ ਹੋ ਜਾਊਗੀ ਬਹਿਰਾਲ ਨੂੰ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਸਪੀਡਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ ਲੁਧਿਆਣਾ ਤੋਂ ਤਰਸੇਮ ਭਾਰਦਵਾਜ਼ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਯੂ ਐਸ ਯੂ ਕੇ ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਤੇ ਆ ਜੀਮੈਲੋ ਪੈਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਜ਼ ਨਾਲ ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ